ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਹਰ ਕੋਈ ਨਿੱਕੇ ਸਿੱਧੂ ਨੂੰ ਦੇਖਣਾ ਤੇ ਮਿਲਣਾ ਚਾਹੁੰਦਾ ਸੀ, ਪਰ ਮਾਪਿਆਂ ਵੱਲੋਂ ਕਦੇ ਵੀ ਨਿੱਕੇ ਸਿੱਧੂ ਨੂੰ ਹਵੇਲੀ ਤੋਂ ਬਾਹਰ ਲਿਆ ਕੇ ਨਹੀਂ ਦਿਖਾਇਆ ਗਿਆ ਤੇ ਨਾ ਹੀ ਕਦੇ ਕੋਈ ਫੋਟੋ ਵੀਡੀਓ ਹਵੇਲੀ ਤੋਂ ਵਾਇਰਲ ਹੋਈ ਸੀ। ਪਰ ਹੁਣ ਜਦੋਂ ਨਿੱਕਾ ਸਿੱਧੂ 6 ਮਹੀਨੇ ਦਾ ਹੋਣ ਵਾਲਾ ਹੈ ਤਾਂ ਹਵੇਲੀ ਤੋਂ ਨਿੱਕੇ ਸਿੱਧੂ ਦੀ ਪਹਿਲੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਆਪਣੇ ਮਾਪਿਆਂ ਨਾਲ ਖੇਡਦਾ ਨਜ਼ਰ ਆ ਰਿਹਾ ਹੈ। ਮਾਤਾ Charan Kaur ਨਿੱਕੇ ਸਿੱਧੂ ਨੂੰ ਲੰਮੇ ਪਏ ਨੂੰ ਬਿਠਾਉਂਦੀ ਹੈ ਤੇ ਉਹ ਫਿਰ ਡਿੱਗਣ ਲੱਗਦਾ ਹੈ ਤਾਂ ਮਾਤਾ ਫਿਰ ਉਸ ਨੂੰ ਸਹਾਰਾ ਦਿੰਦੀ ਹੈ। ਪਿਤਾ balkaur Singh ਵੀ ਨਿੱਕੇ ਸਿੱਧੂ ਨਾਲ ਖੇਡਦੇ ਨਜ਼ਰ ਆ ਰਹੇ ਹਨ। ਇਸ ਵੀਡੀਓ ਤੋਂ ਤਾਂ ਇਹੀ ਲੱਗਦਾ ਹੈ ਕਿ ਇਸ ਨਿੱਕੇ ਬੱਚੇ ਦੇ ਆਉਣ ਨਾਲ ਸਿੱਧੂ ਪਰਿਵਾਰ ਦਾ ਦੁੱਖ ਕੁਝ ਘੱਟ ਹੋਇਆ ਹੈ। ਸਿੱਧੂ ਮੂਸੇਵਾਲੇ ਦੀ ਕਮੀ ਤਾਂ ਕਦੇ ਪੂਰੀ ਨਹੀਂ ਹੋ ਸਕਦੀ, ਪਰ ਮਾਪਿਆਂ ਨੂੰ ਜੀਣ ਦਾ ਸਹਾਰਾ ਜ਼ਰੂਰ ਮਿਲ ਗਿਆ ਹੈ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕੋਈ ਕਰਦਾ ਦੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ। ਮਾਂ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਤਾਈਓ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ।